ਅੱਛਾ, ਤੁਸੀਂ ਸਟਾਰਟਿੰਗ ਦੇ ਵਿੱਚ ਹੀ ਕਹਿ ਦਿੱਤਾ ਕਿ ਲੁਧਿਆਣਾ 'ਚ ਬਹੁਤ ਜ਼ਿਆਦਾ ਗਰਮੀ ਹੈ, ਸਿਆਸਤ ਜਿਹੜੀ ਉਹ ਗਰਮਾਈ ਹੋਈ ਹੈ, ਹੌਟ ਸੀਟ ਜਿਹੜੀ ਹੈ।
ਨਹੀਂ ਨਹੀਂ ਨੀਤਿਕਾ, ਲੁਧਿਆਣਾ 'ਚ ਗਰਮੀ ਨਹੀਂ ਹੈ। ਰਾਜਾ ਵੜਿੰਗ ਜਿੱਥੇ ਆਉਂਦਾ ਉੱਥੇ ਤਾਪਮਾਨ ਗਰਮ ਹੋ ਜਾਂਦਾ ਹੈ, ਇਹ ਤਾਂ ਪੱਕੀ ਗੱਲ ਹੈ।
ਬਿਲਕੁਲ, ਪਰ ਮੈਨੂੰ ਲੱਗਦਾ ਕਿ ਜਿੱਥੇ ਅੰਮ੍ਰਿਤਾ ਜੀ ਆ ਜਾਂਦੇ, ਹੋਰ ਤਾਪਮਾਨ ਜਿਹੜਾ ਹੈ ਉਹ ਵੱਧ ਜਾਂਦਾ ਹੈ। ਤੇ ਅਹ, ਦੇਖੋ ਹਲੇ ਵੀ ਕਿਸ ਤਰ੍ਹਾਂ ਅ, ਇੰਨੀ ਜ਼ਿਆਦਾ ਗਰਮੀ ਹੈ, ਆਰਾਮ ਨਾਲ ਬੈਠੇ ਨੇ, ਅਦਰਵਾਈਜ਼ ਲੇਡੀਜ਼ ਉੱਠ ਕੇ ਚਲੇ ਜਾਂਦੀਆਂ ਨੇ। ਅੰਮ੍ਰਿਤਾ ਜੀ, ਵੈਸੇ ਲੇਡੀਜ਼ ਫਸਟ ਹੁੰਦਾ, ਪਹਿਲਾ ਸਵਾਲ ਤੁਹਾਡੇ ਤੋਂ ਸਾ- ਸਾਨੂੰ ਪੁੱਛਣਾ ਚਾਹੀਦਾ ਸੀਗਾ, ਪਰ ਤੁਹਾਨੂੰ ਲੱਗਦਾ ਸੀਗਾ ਕਿ ਲੋਕ ਸਭਾ ਚੋਣ ਜਿਹੜੀ ਹੈ ਉਹ ਵੀ ਲੜਨਗੇ ਰਾਜਾ ਵੜਿੰਗ ਸਾਹਿਬ?
ਨਹੀਂ,
ਕਿਉਂਕਿ ਤੁਸੀਂ ਸਾਰਾ ਸਿਆਸੀ ਸਫ਼ਰ ਜਿਹੜਾ ਹੁਣ ਤੱਕ ਦਾ ਵੜਿੰਗ ਸਾਹਿਬ ਦਾ ਦੇਖਿਆ ਹੈ।
ਬਿਲਕੁਲ ਨਹੀਂ ਸੋਚਿਆ ਸੀ ਇਸ ਵਾਰ। ਬਿਲਕੁਲ ਰਿਲੈਕਸ ਸੀ ਕਿ ਇਸ ਵਾਰੀ ਚੋਣ ਜਦੋਂ ਬਠਿੰਡੇ ਦਾ ਡਿਕਲੇਅਰ ਹੋਇਆ, ਉਸ ਤੋਂ ਬਾਅਦ ਇਹ ਸੀ ਕਿ ਇਸ ਵਾਰੀ ਕਿਤੋਂ ਚੋਣ ਨਹੀਂ ਲੜਨੀ। It came as a surprise to us.
Hmm What was your first reaction?
Whatever comes my comes my way, I'm very happy ਕਿ ਜੋ ਆ ਗਿਆ, ਜੋ ਪਾਰਟੀ ਨੇ ਹੁਕਮ ਲਾਤਾ, ਸਿਰ ਮੱਥੇ ਹੈ।
ਹਮ ਨਾਲ ਹੀ ਸ਼ਿਫਟ ਹੋ ਗਏ ਸੀਗੇ ਤੁਸੀਂ ਇੱਥੇ ਲੁਧਿਆਣਾ?
ਹਾਂਜੀ, ਨਾਲ ਹੀ ਪਹਿਲੇ ਦਿਨ।
ਬਿਲਕੁਲ, ਉਹ ਤਾਂ ਉਹ ਤਾਂ ਗਾਣਾ ਨਹੀਂ ਹੈ, ਜਿੱਥੇ ਚੱਲੂੰਗਾ-ਚੱਲਾਂਗੀ ਨਾਲ ਤੇਰੇ ਟਿਕਟਾਂ ਦੋ ਲੈ ਲਈਂ, ਉਹ ਤਾਂ ਅੰਤਮ ਸਮੇਂ ਤੱਕ ਨਾਲ ਹੀ ਜਾਣਾ ਹੈ। ਕਿਉਂ, ਮੇਰੀ ਗੱਲ ਸਹੀ ਹੈ?
ਅੱਛਾ, ਟਿਕਟਾਂ ਦੋ
ਬਿਲਕੁਲ ਬਿਲਕੁਲ।
ਟਿਕਟਾਂ ਦੋ ਜਿਹੜੀਆਂ ਉਹ ਲਗਾਤਾਰ ਚੱਲ ਰਹੀਆਂ, ਚਾਹੇ ਗਿੱਦੜਬਾਹਾ ਸੀ, ਗਿੱਦੜਬਾਹਾ ਤੋਂ ਬਠਿੰਡੇ ਵੀ ਭੇਜਿਆ ਗਿਆ, ਬਠਿੰਡੇ ਤੋਂ ਲੁਧਿਆਣਾ। ਕਿੰਨਾ ਮੁਸ਼ਕਲ ਹੁੰਦਾ ਨਵੀਂ ਜਗ੍ਹਾ ਜਾ ਕੇ ਨਵੇਂ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ, ਕਿਉਂਕਿ ਮਾਲਵੇ ਦਾ ਜਿਹੜਾ ਉਹ ਇਲਾਕਾ ਜਿੱਥੋਂ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਬਠਿੰਡਾ ਈਜ਼ੀ ਸੀਗਾ, ਉੱਥੋਂ ਲੁਧਿਆਣੇ ਆਣਾ, ਲੁਧਿਆਣੇ ਤੁਸੀਂ ਅਕਸਰ ਆਉਂਦੇ ਹੋਵੋਗੇ, ਲੇਕਿਨ ਸ਼ਾਇਦ ਸੁਪਨੇ 'ਚ ਵੀ ਨਹੀਂ ਸੋਚਿਆ ਹੋਵੇਗਾ ਕਿ ਮੈਂ ਇੱਕ ਦਿਨ ਲੁਧਿਆਣੇ ਤੋਂ ਇਲੈਕਸ਼ਨ ਲੜੂੰਗਾ। ਲੋਕਾਂ ਦਾ ਕੀ ਰਿਸਪਾਂਸ ਔਰ ਕਿੰਨਾ ਮੁਸ਼ਕਲ ਹੁੰਦਾ ਨਵੀਂ ਜਗ੍ਹਾ ਜਾ ਕੇ ਨਵੇਂ ਲੋਕਾਂ 'ਚ ਜਗ੍ਹਾ ਬਣਾਉਣਾ?
ਜਗ- ਜਗਦੀਪ ਜੀ, ਟੂ ਬੀ ਵੈਰੀ ਓਨੈਸਟ, ਲੁਧਿਆਣਾ ਨੇ ਜੋ ਕੀਤਾ ਹੈ ਆ ਪਿਛਲੇ ਦਿਨਾਂ 'ਚ ਦੇਖਣ ਨੂੰ ਮਿਲਿਆ, ਕੋਈ ਰੇਹੜੀ ਵਾਲਾ ਭਰਾ, ਕੋਈ ਰਿਕਸ਼ਾ ਵਾਲਾ ਭਰਾ, ਕੋਈ ਫੁੱਲ ਵੇਚਣ ਵਾਲਾ ਭਰਾ, ਉਹਨਾਂ ਦੀਆਂ ਅੱਖਾਂ ਦੇ ਵਿੱਚ ਨਾ ਇੱਕ ਅਜੀਬ ਅਜੀਬੋ ਗਰੀਬ ਦਾ ਪਿਆਰ ਦੀ ਮੈਨੂੰ ਝਲਕ ਨਜ਼ਰ ਆਈ। ਇਹ ਮੇਰਾ ਜਿਹੜਾ ਤਜਰਬਾ ਹੈ ਪੱਚੀ ਸਾਲ ਦਾ, ਔਰ ਉਹ ਗਲਤ ਨਹੀਂ ਹੋ ਸਕਦਾ ਸੌ ਪਰਸੈਂਟ, ਆਮ ਟੈਲਿੰਗ you. ਔਰ ਉਹ ਲੱਗਿਆ ਕਿ ਲੁਧਿਆਣਾ ਦੇ ਲੋਕ ਬਹੁਤ ਪਿਆਰ ਦੇ ਰਹੇ ਆ। ਔਰ ਮੈਂ ਆਪਣੇ ਆਪ ਕਈ ਵਾਰੀ ਸੋਚਦਾ ਕਿ ਯਾਰ, ਲੁਧਿਆਣਾ ਸੇ ਤਾਂ ਕੁਝ ਕੀਤਾ ਹੀ ਨਹੀਂ ਆਪਾਂ ਲੋਕਾਂ ਨੇ। ਇਹ ਅਚਨਚੇਤ ਇਸ ਤਰ੍ਹਾਂ ਦਾ ਪਿਆਰ, ਇਸ ਤਰ੍ਹਾਂ ਦੀ ਲੋਕਾਂ ਦੀ ਭਾਵਨਾ। ਕੱਲ ਮੇਰਾ ਇੱਕ ਦੋਸਤ ਪਰਸੋਂ ਮੈਨੂੰ ਮਿਲਿਆ ਸੀ, ਇੱਥੇ ਹੀ ਰਹਿੰਦਾ ਲੋਕਲ। He said ਕਿ मैं यार बाल कटवाने गया था, तो बाल बनाने मेरा पुराना बंदा है हेयर कटर, तो मैंने उसको कहा कि भैया ਕਿਹਨੂੰ ਵੋਟ ਪਾਉਣੀ ਹੈ ਦੱਸ ਯਾਰ। ਉਹਨੇ ਜਵਾਬ ਦਿੱਤਾ, ਉਹ ਪਰਦੇਸੀ ਹੋਣਾ ਵਿਚਾਰਾ ਕੋਈ, ਅਹ, ਉਹ ਕਹਿੰਦਾ ਕਿ आप बताएं, जिसको आप बोलेंगे डाल देंगे। वो कहता यार ये गलत बात मत करो, ये बताओ किसको वोट डालनी।
तो कहता, सर, फिर वो जिसको बाहरी बोल रहे हैं ना, वोट उसको देंगे हम। ਲਾਈਕ ਮੇਰੇ ਕੋ ਕਦੇ ਕਦੇ ਕਹਿ ਦਿੰਦੇ ਕਿ ਬਾਹਰੋਂ ਆਇਆ। ਸੋ ਇਸ ਤਰ੍ਹਾਂ ਦਾ ਜਿਹੜਾ ਲੁਧਿਆਣਾ ਦੇ ਲੋਕਾਂ ਦਾ ਵਿਚਾਰ ਬਣਿਆ ਹੋਇਆ।
ਇਹ ਤਾਂ ਪੋਲੀਟੀਕਲ ਵੈਕਿਊਮ ਤੇ ਨਹੀਂ, ਕਿਉਂਕਿ ਦੋ ਸਾਲ ਹੋਏ ਸੀ ਬਦਲਾਵ ਦੇ ਨਾਮ ਤੇ ਇੱਕ ਸਰਕਾਰ ਬਣੀ, ਬਹੁਤ ਸਾਰੀਆਂ ਉਹਦੇ ਵਿੱਚ ਜਿਹੜੇ ਆ ਸੈਟਬੈਕਸ ਵੀ ਆਏ ਤੇ ਲੋਕਾਂ ਨੂੰ ਲੱਗ ਰਿਹਾ ਸ਼ਾਇਦ ਕਾਂਗਰਸ ਹੀ ਚੰਗੀ ਸੀ, ਉਹਦਾ ਵੀ ਐਡਵਾਂਟੇਜ ਮਿਲ
ਯਾ, that's there hundred percent. ਲੋਕਾਂ ਨੂੰ ਇਹ ਲੱਗ ਰਿਹਾ ਕਿ ਦਿੱਲੀ ਦੀ ਸਰਕਾਰ, ਅਸੀਂ ਕੇਂਦਰ ਦੀ ਸਰਕਾਰ, ਦਸ ਸਾਲ ਹੋ ਗਏ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਖਦਿਆਂ ਹੋਇਆ ਔਰ ਅੱਜ ਵੀ ਕੋਈ ਮਿਸ਼ਨ ਨਹੀਂ ਹੈ ਉਹਨਾਂ ਦਾ ਵੋਟ ਮੰਗਣ ਦਾ। ਅੱਜ ਵੀ ਉਹ ਇਹ ਕਹਿੰਦੇ ਕਿ ਯਾਰ, ਮੰਗਲ ਸੂਤਰ ਖ- ਅ, वो आपका ले जाएंगे और आप अ, हमने मंदिर बनाया है, ਕੋਈ ਮੁੱਦਾ ਨਹੀਂ ਹੈ। ਸੋ ਇਵੇਂ ਪੰਜ ਸਾਲ, ਅੱਜ ਢਾਈ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ। ਬਿਲਕੁਲ ਤੁਹਾਡੀ ਗੱਲ ਸੌ ਪਰਸੈਂਟ ਠੀਕ ਹੈ ਜਗਦੀਪ ਜੀ, political vacuum is there and ਲੋਕ ਇਹ ਮਹਿਸੂਸ ਕਰਦੇ ਆ ਕਿ ਕਾਂਗਰਸ ਬੈਟਰ ਆਪਸ਼ਨ ਸੀਗੀ।